ਅਗਲੇ ਦਿਨ ਉਹਨੂੰ ਆਪਣੇ ਆਫਿਸ 'ਚ ਬੁਲਾ ਲੇ ਵੀ ਬੁਲਾਓ ਫਲਾਣੇ ਨੂੰ, ਫਲਾਣੇ ਨੂੰ ਬੁਲਾਓ। ਜੇ ਕਿਤੇ ASI ਨੂੰ DC ਬੁਲਾ ਲੇ ਤੇ ਉਹਨੂੰ ਲੱਗਦਾ ਲੈ ਵੀ ਜਿਹੜੇ ਕੱਲ੍ਹ ਪੈਸੇ ਫੜੇ ਸੀ ਨਾ, ਮੈਨੂੰ ਲੱਗਦਾ ਪਤਾ ਲੱਗ ਗਿਆ, ਜਿਹੜੀ ਰਿਸ਼ਵਤ ਲਿੱਤੀ ਸੀ ਪਤਾ, ਐਂ ਦਿਲ ਕਰਦਾ। ਇਹਨੂੰ ਕਹਿੰਦੇ ਆ ਨਾਲ ਦੀ ਨਾਲ ਲੇਖਾ ਜੋਖਾ ਹੋਣਾ, BP ਘਟਦਾ ਵੱਧਦਾ ਉੱਪਰ ਥੱਲੇ ਹੋਣਾ। ਕਿਉਂ ਖਾਣਾ ਆਪਾਂ ਕਿਸੇ ਦਾ ਪਰਾਇਆ ਹੱਕ? ਆਪਣੇ ਹੱਕ ਦਾ ਖਾ ਲਈਏ। ਮਹਾਰਾਜ ਦਾ ਪਾਵਨ ਬਚਨ ਆਪਾਂ ਪੜ੍ਹਦੇ ਹਾਂ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਉਹ ਅਸਲ ਰਾਹ ਦੀ ਪਹਿਚਾਣ ਕਰਦੇ ਨੇ ਜਿਹੜੇ ਆਪ ਆਪਣੀ ਘਾਲ ਕਮਾਈ ਖਾਂਦੇ ਨੇ ਔਰ ਉਸ ਘਾਲ ਕਮਾਈ ਦੇ ਵਿੱਚੋਂ ਕਿਸੇ ਦਾ ਭਲਾ ਵੀ ਕਰ ਦਿੰਦੇ ਨੇ, ਆਪਣੇ ਹੱਥਾਂ ਦੇ ਨਾਲ ਕਿਸੇ ਦਾ ਭਲਾ ਵੀ ਕਰ ਦਿੰਦੇ ਨੇ। ਉਹ ਅਸਲ ਰਾਹ ਪਹਿਚਾਣ ਲੈਂਦੇ ਨੇ। ਆ ਜਿਹੜੇ ਚਾਹ ਪਾਣੀ ਮੰਗਣ ਵਾਲੇ ਨੇ, ਰਾਤਾਂ ਨੂੰ ਡਿਪਰੈਸ਼ਨ ਦੀ ਗੋਲੀ ਲੈ ਕੇ ਸੌਂਦੇ ਆ, ਨੀਂਦ ਨਹੀਂ ਆਉਂਦੀ ਰਾਤਾਂ ਨੂੰ, ਐਹੀਂ ਡਰ ਲੱਗਿਆ ਰਹਿੰਦਾ ਵੀ ਪਤਾ ਨਾ ਲੱਗ ਜੇ। ਆਪਾਂ ਪਾਵਨ ਬਚਨ ਪੜ੍ਹਦੇ ਹਾਂ ਸਤਿਗੁਰਾਂ ਦਾ, ਇਹ ਪਾਵਨ ਬਚਨ ਧਿਆਨ ਰੱਖਿਓ ਪਿਆਰ ਵਾਲਿਓ, ਜਿਹੜੇ ਪਰਾਇਆ ਹੱਕ ਇਕੱਠਾ ਕਰਦੇ ਆ। ਮਹਾਰਾਜ ਕਹਿੰਦੇ ਬੋ ਪਰਪੰਚ ਕਰ ਪਰ ਧਨ ਲਿਆਵੈ। ਬੋਲੋ ਸਾਰੇ, ਬੋ ਪਰਪੰਚ ਕਰ ਪਰ ਧਨ ਲਿਆਵੈ, ਸੁੱਤ ਦਾਰਾ ਪੈ ਆਨ ਲੁਟਾਵੈ। ਲਿਆ ਕੇ ਆਪਣੀ ਪਤੀ ਦੇ ਲਈ, ਪਤਨੀ ਦੇ ਲਈ ਲਓ ਜੀ, ਆਪਣੇ ਬੱਚਿਆਂ ਦੇ ਲਈ ਲਓ ਜੀ, ਆ ਵੀ ਚੱਕ, ਆ ਵੀ ਚੱਕ। ਕੀ ਮਨ ਮੇਰੇ ਭੂਲੇ ਕਪਟ ਨਾ ਕੀਜੈ। ਬੋਲੋ ਸਾਰੇ, ਮਨ ਮੇਰੇ ਭੂਲੇ ਕਪਟ ਨਾ, ਕੀ ਨਹੀਂ ਕਰਨਾ ਜੀ? ਕਪਟ ਨਾ। ਫਿਰ ਬੋਲੋ ਕਪਟ ਨਾ। ਹੋਏਗਾ ਕੀ ਫਿਰ? ਅੰਤ ਨਿਬੇਰਾ। ਬੋਲੋ ਅੰਤ ਨਿਬੇਰਾ ਤੇਰੇ ਜੀ ਪੈ ਲੀਜੈ। ਕਿਹਦੇ ਕੋਲੋਂ ਲੈਣਾ ਲੇਖਾ? ਤੇਰੀ ਜਿੰਦ ਕੋਲੋਂ, ਤੇਰੇ ਕੋਲੋਂ ਲੇਖਾ ਹੋਣਾ ਇਸ ਚੀਜ਼ ਦਾ। ਹਸਪੀਟਲ ਦੀਆਂ ਦਵਾਈਆਂ ਦੇ ਪੈਸੇ ਫਿਰ ਥੱਕ ਜਾਏਗਾ ਡਾਕਟਰਾਂ ਦੀਆਂ ਫੀਸਾਂ ਦੇ ਦੇ ਕੇ। ਇਸ ਕਰਕੇ ਆ ਚੇਤਾ ਰੱਖਿਓ ਪਿਆਰ ਵਾਲਿਓ, ਇਹ ਜਿਹੜੇ ਜਿਹੜੇ ਵੀ ਪਰਾਇਆ ਹੱਕ ਖਾਂਦੇ ਨੇ, ਆ ਲੇਖਾ ਜੋਖਾ ਇੱਥੇ ਹੀ ਨਿਬੜ ਜਾਣਾ। ਇਹ ਗਿਆਨੀਆਂ ਦੇ ਲੱਛਣ ਨੇ, ਗਿਆਨੀ ਨਹੀਂ ਇਹ ਕੰਮ ਕਰਦੇ ਹੁੰਦੇ, ਜਿਹੜੇ ਅਸਲ ਦੇ ਅੰਦਰ ਗਿਆਨੀ ਹੁੰਦੇ ਆ। ਪਰ ਇਹ ਮੈਂ ਗੱਲ ਫੇਰ ਆਪ ਜੀ ਦੇ ਨਾਲ ਦੁਹਰਾ ਦੇਵਾਂ ਪਿਆਰ ਵਾਲਿਓ, ਕਿ ਜੇ ਆਪਾਂ ਕਿਸੇ ਖਾਸ ਪਹਿਰਾਵੇ ਨੂੰ ਹੀ ਗਿਆਨੀ ਸਮਝੀ ਜਾਂਦੇ ਆ ਨਾ, ਖਾਸ ਪਹਿਰਾਵੇ ਨੂੰ, ਇਹੋ ਇਹੋ ਜਿਹੇ ਸਾਡੇ ਵਰਗੇ ਪਹਿਰਾਵੇ ਵਾਲੇ ਨੇ ਜਿਹੜੇ ਨਾਲ ਬੈਠੇ ਹੋਏ ਸਾਥੀਆਂ ਦਾ, ਤਬਲੇ ਵਾਲਿਆਂ ਦਾ, ਸਾਈਡਾਂ ਵਾਲਿਆਂ ਦਾ ਹੱਕ ਹੀ ਖਾਈ ਜਾਂਦੇ ਆ, ਲੈ ਕੇ ਲੱਖਾਂ ਲੱਖਾਂ ਅੱਗਿਓਂ ਤੇ ਨਾਲ ਦਿਆਂ ਨੂੰ ਦੇ ਕੇ ਉਹੀ 1000 ਰੁਪਏ ਦਿਹਾੜੀ। ਤੇ ਇਹ ਫਿਰ ਆਪਾਂ ਕੀ ਕਹੀਏ ਵੀ ਇਹ ਗਿਆਨੀ ਨੇ ਇਹ? ਆਪਾਂ ਕਿਵੇਂ ਕਹਿ ਦਈਏ ਆਪਣੇ ਵਰਗਿਆਂ ਨੂੰ ਗਿਆਨੀ? ਮੈਂ ਕਿਵੇਂ ਕਹਿ ਦਾਂ ਆਪਣੇ ਆਪ ਨੂੰ ਗਿਆਨੀ ਜੇ ਮੈਂ ਕਿਸੇ ਦਾ ਹੱਕ ਹੀ ਖਾ ਗਿਆ? ਆ ਮੇਰਾ ਪਹਿਰਾਵਾ ਗਿਆਨੀਆਂ ਵਾਲਾ ਕੀ ਕੰਮ ਆਉਣਾ? ਇਸ ਕਰਕੇ ਸਾਰੇ ਗਿਆਨੀ ਆਪਾਂ, ਇਹ ਗੁਣ ਆਪਾਂ ਸਾਰੇ ਅਪਣਾ ਸਕਦੇ ਹਾਂ। ਹੱਕ ਖਾਣਾ ਪਰਾਇਆ, ਇਹ ਇਕੱਲਾ ਸਾਡੇ ਵਰਗੇ ਗਿਆਨੀਆਂ ਲਈ ਥੋੜਾ ਉਪਦੇਸ਼ ਹੈ, ਇਹ ਸਾਡੇ ਸਾਰਿਆਂ ਦੇ ਲਈ ਹੈ ਵੀ ਆਪਾਂ ਪਰਾਇਆ ਹੱਕ ਨਹੀਂ ਖਾਣਾ।
ਸਾਰਿਆਂ ਦੇ ਲਈ ਇਹ ਉਪਦੇਸ਼ ਹੈ। ਇਸ ਕਰਕੇ ਰੋ ਵਿਚਾਰ। ਫਿਰ ਅਗਲੀ ਪੰਕਤੀ ਦੇ ਅੰਦਰ ਕਿਰਪਾ ਕੀਤੀ ਹੈ ਜੀ, ਘਰ ਬਾਰੀ ਗੁਰ ਸਿੱਖ ਹੋਏ, ਸਿੱਖਾ ਸੂਤਰ ਮਲ ਮੂਤਰ ਵਿਡਾਣੈ। ਹੁਣ ਇਹ ਵੀ ਗੱਲ ਚੇਤਾ ਰੱਖਿਓ, ਜਿਹੜੇ ਗਿਆਨੀ ਹੁੰਦੇ ਨੇ ਨਾ ਭਾਈ, ਉਹ ਗਿਆਨੀ ਬੰਦੇ ਕੀ ਹੁੰਦੇ ਨੇ? ਘਰ ਬਾਰੀ। ਕੀ ਹੁੰਦੇ ਨੇ ਜੀ? ਘਰ ਬਾਰੀ ਦਾ ਅਰਥ ਕੀ ਹੈ ਜੀ? ਗ੍ਰਸਤੀ ਹੁੰਦੇ ਨੇ ਉਹ, ਬਾਲ ਬੱਚਿਆਂ ਵਾਲੇ ਹੁੰਦੇ ਨੇ, ਵਿਆਹ ਕਰਾਇਆ ਹੁੰਦਾ ਉਹਨਾਂ ਨੇ। ਉਹਨਾਂ ਦੇ ਮਨ ਦੇ ਅੰਦਰ ਇਹ ਵਹਿਮ ਨਹੀਂ ਪੈਂਦਾ ਕਿ ਆਪਾਂ ਵਿਆਹ ਨਹੀਂ ਕਰਾਇਆ ਤੇ ਆਪਾਂ ਬਹੁਤ ਵੱਡੇ ਬਣ ਜਾਂਗੇ। ਆ ਚੱਲਦਾ ਨਹੀਂ ਸਾਡੇ ਅੰਦਰ ਕਿ ਕਈ ਜਗ੍ਹਾ ਦੇ ਉੱਤੇ ਆਖੋ ਜੀ ਫਲਾਣਾ ਜੀ ਨੇ ਵਿਆਹ ਹੀ ਨਹੀਂ ਕਰਾਇਆ, ਫਿਰ ਕੀ ਹੋ ਗਿਆ? ਇਹ ਕੋਈ ਵੱਡੀ ਗੱਲ ਥੋੜ੍ਹਾ ਜੇ ਨਹੀਂ ਕਰਾਇਆ ਵਿਆਹ, ਇਹਦੇ 'ਚ ਕੋਈ ਵੱਖਰੀ ਗੱਲ। ਮੇਰੀ ਆਪਣੀ ਮਰਜ਼ੀ ਹੈ, ਮੇਰੀ ਜ਼ਿੰਦਗੀ ਹੈ, ਮੇਰੀ ਆਪਣੀ ਨਿੱਜੀ ਲਾਈਫ ਆ, ਮੇਰੀ ਮਰਜ਼ੀ ਹੈ ਮੈਂ ਵਿਆਹ ਕਰਾਉਣਾ ਨਹੀਂ ਕਰਾਉਣਾ। ਹਾਂ, ਕਈ ਅੱਜ ਦੇ ਸਮੇਂ ਦੇ ਅੰਦਰ ਸਮੇਂ ਦੀਆਂ ਮਹਿੰਗਾਈਆਂ ਵੇਖ ਕੇ ਅਗਲੇ ਕਹਿੰਦੇ ਛੱਡੋ ਪਰਾਂ, ਕੀ ਵਿਆਹ ਕਰਾਉਣਾ ਹੈ। ਆ ਕਈ ਆ ਦੁਨੀਆ ਦੇ ਕਾਟੋ ਕਲੇਸ਼ ਵੇਖ ਕੇ ਹੀ ਵਿਆਹ ਨਹੀਂ ਕਰਾ ਰਹੇ ਅੱਜ ਕੱਲ੍ਹ ਦੇ ਨੌਜਵਾਨ। ਜੋ ਅੱਜ ਕੱਲ੍ਹ ਦੇ ਕੋਰਟਾਂ ਕਚਹਿਰੀਆਂ ਦੇ ਅੰਦਰ ਕੇਸ ਦੇਖਦੇ ਨੇ ਨਾ, ਨਹੀਂ ਕਰਾਉਂਦੇ। ਉਹ ਉਹਨਾਂ ਦੀ ਆਪਣੀ ਵੱਖਰੀ ਮਰਜ਼ੀ ਹੈ ਨਾ ਕਰਾਉਣ, ਪਰ ਧਰਮ ਦੇ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂਗਾ। ਧਰਮ ਦੇ ਨਾਲ ਇਹਦਾ ਕੋਈ ਲੈਣ ਦੇਣ ਨਹੀਂਗਾ ਵੀ ਵਿਆਹ ਨਹੀਂ ਕਰਾਇਆ ਤੇ ਤੁਸੀਂ ਵੱਡੇ ਬਣ ਜਾਓਗੇ। ਇਹੋ ਜਿਹੀ ਕੋਈ ਵਿਚਾਰਧਾਰਾ ਸਾਡੇ ਵਿੱਚ ਨਹੀਂ। ਜੇ ਇਹ ਵਿਚਾਰਧਾਰਾ ਕੋਈ ਰੱਖਦਾ ਵੀ ਵਿਆਹ ਕਰਾਇਆਂ ਦੇ ਨਾਲ ਕੋਈ ਵੱਡਿਆ ਹੋ ਜਾਏਗਾ, ਨਾ ਕਰਾਇਆਂ ਦੇ ਨਾਲ ਕੋਈ ਇਹ ਗੱਲ ਬਣ ਜਾਏਗੀ, ਨਹੀਂ ਪਿਆਰ ਵਾਲਿਓ, ਜੇ ਮਨ ਦੇ ਅੰਦਰ ਇਹ ਵਿਚਾਰ ਬਣਾ ਕੇ ਬੈਠੇ ਹੋ ਵੀ ਜੇ ਨਾ ਵਿਆਹ ਕਰਾਇਆ ਮੈਂ ਬਹੁਤਾ ਵੱਡਾ ਬਣ ਜਾਣਾ, ਤੇ ਫਿਰ ਤੁਸੀਂ ਗੁਰੂ ਨਾਨਕ ਸਾਹਿਬ ਨੂੰ ਛੋਟਾ ਕਹਿੰਦੇ ਹੋ, ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਨੂੰ ਛੋਟਾ ਕਹਿੰਦੇ ਹੋ। ਫਿਰ ਤੁਸੀਂ ਜੇ ਤੁਹਾਨੂੰ ਵਿਆਹ ਨਾ ਕਰਾਉਣ ਵਾਲੇ ਵੱਡੇ ਲੱਗਦੇ ਨੇ ਨਾ ਵੀ ਹਾਂ ਫਲਾਣਾ ਜੀ ਨੇ ਵਿਆਹ ਨਹੀਂ ਜੀ ਕਰਾਇਆ ਜੀ, ਇਹ ਤੇ ਬਹੁਤ ਵੱਡੇ ਬਣ ਗਏ, ਨਾ ਭਾਈ, ਆ ਸਰਾਸਰ ਆਪਾਂ ਗੁਰੂ ਸਾਹਿਬ ਜੀ ਦੀ ਨਰਾਦਰੀ ਕਰ ਰਹੇ ਹਾਂ, ਉਹਨਾਂ ਦੇ ਸਿਧਾਂਤਾਂ ਦੇ ਉੱਤੇ ਆਪਾਂ ਸਿੱਧਾ ਸਿੱਧਾ ਚੋਟ ਮਾਰ ਰਹੇ ਹਾਂ, ਸਿੱਧੀ ਚੋਟ ਹੈ। ਇਸ ਕਰਕੇ ਗ੍ਰਸਤੀ ਹੁੰਦਾ ਗਿਆਨੀ ਬੰਦਾ, ਇਹਦੇ 'ਚ ਕੋਈ ਵੱਖਰੀ ਗੱਲ ਨਹੀਂ। ਆ ਜਿਵੇਂ ਜੋਗੀ ਸਿੱਧ ਕਹਿੰਦੇ ਸੀ ਨਾ, ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਉਹ ਸੁਮੇਰ ਪਰਬਤ ਤੇ ਚੜ੍ਹ ਗਏ। ਸਿੱਧਾਂ ਨੇ ਆਖਿਆ ਵੀ ਆਹ ਕਿਵੇਂ ਚੜ੍ਹ ਗਿਆ ਇੱਥੇ, ਇੱਥੇ ਤੇ ਆਪਾਂ ਚੜ੍ਹ ਸਕਦੇ ਹਾਂ, ਆਪਾਂ ਹੀ ਚੜ੍ਹ ਸਕਦੇ ਹਾਂ ਇੱਥੇ, ਤੇ ਆਹ ਕਿਵੇਂ ਆ ਗਿਆ? ਤੇ ਗੱਲਾਂ ਕਰਦਿਆਂ ਕਰਦਿਆਂ ਗੱਲ ਤੁਰ ਪਈ ਵੀ ਕਹਿੰਦੇ ਤੁਸੀਂ ਵਿਆਹ ਕਰਾਇਆ? ਉਹ ਕਹਿੰਦੇ ਮਹਾਰਾਜ ਮੈਂ ਕਰਾਇਆ। ਕਹਿੰਦੇ ਲੈ ਇਹ ਤੇ ਤੂੰ ਵੱਡਾ ਪਾਪ ਕਮਾ ਲਿਆ, ਇਹ ਵੱਡਾ ਪਾਪ ਕਮਾ ਲਿਆ। ਸੋ ਇਹੋ ਜਿਹੀਆਂ ਗੱਲਾਂ, ਵਿਆਹ ਕਰਾਉਣਾ ਨਾ ਕਰਾਉਣਾ, ਇਹ ਸਾਡਾ ਕੋਈ ਲੈਣਾ ਦੇਣਾ ਨਹੀਂ। ਮੇਰਾ ਆਪਣਾ ਜਿਹੜਾ ਹੈ ਨਾ ਨਿੱਜੀ ਫੈਸਲਾ ਜ਼ਰੂਰ ਹੋ ਸਕਦਾ ਹੈ, ਘਰ ਦੀਆਂ ਕੋਈ ਖਾਸ ਮਜਬੂਰੀਆਂ ਜਾਂ ਮੇਰੀ ਮਰਜ਼ੀ ਹੈ, ਵੱਖਰੀ ਗੱਲ ਹੈ। ਕਰਾਉਣਾ ਨਾ ਕਰਾਓ, ਕੋਈ ਇਹਦੇ 'ਚ ਜ਼ਬਰਦਸਤੀ ਕਿਸੇ ਦੇ ਨਾਲ ਨਹੀਂ ਹੈ, ਪਰ ਇਹਨੂੰ ਧਰਮ ਦੇ ਨਾਲ ਜੋੜ ਦੇਣਾ ਇਹ ਕੋਈ ਬਹੁਤੀ ਆਪਾਂ ਕਹਿ ਲਈਏ ਖਾਸ ਗੱਲ ਨਹੀਂ ਹੋ ਸਕਦੀ। ਇਸ ਲਈ ਆਪਾਂ ਕਿਸੇ ਨੂੰ ਐਵੇਂ ਸਿਰ ਤੇ ਨਾ ਚੜਾਈਏ ਭਾਈ ਵੀ ਫਲਾਣਾ ਜੀ ਨੇ ਵਿਆਹ ਨਹੀਂ ਕਰਾਇਆ, ਵਿਆਹ ਨਹੀਂ ਕਰਾਇਆ। ਗੁਰੂ ਪਾਤਸ਼ਾਹ ਪਤਾ ਕੀ ਕਹਿੰਦੇ ਆ? ਗੁਰ ਪੀਰ ਸਦਾਏ ਮੰਗਣ ਜਾਏ, ਤਾਕੈ ਮੂਲ ਨਾ ਲੱਗੀਐ ਪਾਏ। ਆਪਣੇ ਆਪ ਨੂੰ ਵੱਡੇ ਵੱਡੇ ਕਹਾਉਂਦੇ ਆ ਵੀ ਵਿਆਹ ਨਹੀਂ ਕਰਾਇਆ, ਤੇ ਮੰਗਣ ਫਿਰ ਮੁੜ ਕੇ ਉਹਨਾਂ ਹੀ ਵਿਆਹਿਆਂ ਦੇ ਘਰੇ ਜਾਂਦੇ ਆ। ਮੰਗਣਾ ਇਹਨਾਂ ਨੇ ਉਹਨਾਂ ਭੈਣਾਂ ਕੋਲੋਂ ਹੈ ਜਿਨ੍ਹਾਂ ਨੇ ਵਿਆਹ ਕਰਾਇਆ ਹੈ। ਇਸ ਲਈ ਇਹ ਗੱਲ ਨੂੰ ਸਮਝੋ ਭਾਈ। ਮੈਂ ਫੇਰ ਆਪ ਜੀ ਨਾਲ ਇਹ ਬਚਨ ਸਾਂਝਾ ਕਰਾਂ, ਵਿਆਹ ਕਰਾਉਣਾ ਨਾ ਕਰਾਉਣਾ ਮੇਰੀ ਮਰਜ਼ੀ ਹੈ, ਨਹੀਂ ਕਰਾਉਣਾ ਵੱਖਰੀ ਮਰਜ਼ੀ, ਕਰਾਉਣਾ ਕਰਾ, ਪਰ ਧਰਮ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਸਤਿਗੁਰੂ ਪਤਾ ਕੀ ਕਹਿੰਦੇ ਆ? ਬਿੰਦ ਰਾਖ ਜੋ ਤਰੀਐ ਭਾਈ, ਖੁਸਰੈ ਕਿਉ ਨਾ ਪਰਮਗਤ ਪਾਈ। ਕਹਿੰਦੇ ਜੇ ਐ ਬਿਨਾਂ ਵਿਆਹ ਕਰਾਇਆਂ ਦੇ ਨਾਲ ਗਤ ਹੁੰਦੀ ਐ ਤੇ ਖੁਸਰੇ ਕਿਹੜਾ ਵਿਆਹ ਕਰਾਉਂਦੇ ਆ? ਧਰਮ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਧਰਮ ਦੇ ਨਾਲ ਕੋਈ ਲੇਗਾ ਦੇਗਾ ਨਹੀਂਗਾ। ਇਸ ਕਰਕੇ ਇਸ ਚੀਜ਼ ਨੂੰ ਸਮਝੋ। ਤੇ ਕਰਦੇ ਕੀ ਆ ਮਹਾਰਾਜ ਜੀ ਕਹਿਣ ਲੱਗੇ, ਵਾਹਿਗੁਰੂ ਭਾਈ ਗੁਰਦਾਸ ਸਾਹਿਬ ਜੀ ਕਹਿਣ ਲੱਗੇ, ਉਹ ਬੰਦੇ ਜਿਹੜੇ ਨੇ ਉਹ ਇਹੋ ਜਿਹੀਆਂ ਚੀਜ਼ਾਂ ਨੂੰ ਜਿਹੜੀ ਹਿੰਦੂ ਮਤ ਦੇ ਅਨੁਸਾਰ ਨੇ, ਬੋਦੀ, ਚੋਟੀ, ਧੋਤੀ, ਇਹਨਾਂ ਚੀਜ਼ਾਂ ਦੇ ਨਾਲ ਉਹ ਆਪਣਾ ਲੈਣ ਦੇਣ ਨਹੀਂ ਰੱਖਦੇ। ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਨੇ ਜਨੇਊ ਪਾਉਣ ਤੋਂ ਮਨਾ ਕੀਤੀ ਹੈ, ਕਹਿੰਦੇ ਜਿਹਦਾ ਧਰਮ ਹੈ ਭਾਈ ਤੁਹਾਨੂੰ ਮੁਬਾਰਕ ਹੈ, ਤੁਹਾਨੂੰ ਮੁਬਾਰਕ ਹੈ। ਹੁਣ ਸਾਡੇ ਵਰਗੇ ਕੀ ਕਰੀ ਜਾਂਦੇ ਆ? ਹੱਥ ਵੇਖ ਲਿਓ, ਭਾਵੇਂ ਜੇ ਕਿਸੇ ਨੇ ਪਾਇਆ ਵੀ ਹੋਵੇ, ਸਾਡੇ ਵਰਗੇ ਧਾਗੇ ਵੀ ਪਾਈ ਫਿਰਦੇ ਆ ਤੇ ਗਾਤਰਾ ਵੀ ਪਾਈ ਫਿਰਦੇ ਆ। ਸਾਡੇ ਵਰਗਿਆਂ ਨੇ ਕੜਾ ਵੀ ਪਾਇਆ ਹੱਥ 'ਚ, ਨਾਲ ਹੀ ਕਾਲਾ ਜਾਂ ਲਾਲ ਜਿਹਾ ਧਾਗਾ ਵੀ ਬੰਨਿਆ ਹੋਣਾ ਹੱਥ 'ਚ, ਉਹ ਵੀ ਕੀਤਾ ਹੋਣਾ। ਭਾਈ ਸਾਹਿਬ ਜੀ ਕਹਿੰਦੇ ਗਿਆਨੀਆਂ ਦੀ ਨਿਸ਼ਾਨੀਆਂ ਨਹੀਂ, ਇਹ ਅਗਿਆਨੀਆਂ ਦੀ ਨਿਸ਼ਾਨੀ ਹੈ। ਇਹ ਅਗਿਆਨੀ ਬੰਦੇ ਕਰਦੇ ਨੇ। ਆ ਮੇਰੇ ਹੱਥ ਦੇ ਅੰਦਰ ਕੜਾ ਹੈ, ਮੈਨੂੰ ਸਾਰੀ ਚੀਜ਼ਾਂ ਤੋਂ ਬਚਾ ਲੈਂਦਾ, ਹਰ ਇੱਕ ਚੀਜ਼ ਤੋਂ ਮੇਰੀ ਰੱਖਿਆ ਕਰਦਾ ਇਹ, ਮੈਨੂੰ ਕਿਸੇ ਚੀਜ਼ ਦਾ ਕੋਈ ਡਰ ਨਹੀਂ। ਮੈਂ ਇਹ ਧਾਗਿਆਂ ਧੁੱਗਿਆਂ ਤੇ ਵਿਸ਼ਵਾਸ ਕਰਦਾ ਹੀ ਨਹੀਂਗਾ, ਮੈਂ ਬਿਲਕੁਲ ਵੀ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਕਰਦਾ। ਇਸ ਕਰਕੇ ਗੁਰ ਪਿਆਰ ਵਾਲਿਓ, ਮਹਾਰਾਜ ਜੀ ਨੇ ਕਿਰਪਾ ਕੀਤੀ ਹੈ ਕਿ ਆਪਾਂ ਇਹਨਾਂ ਚੀਜ਼ਾਂ ਤੋਂ ਬਚ ਕੇ ਰਹਿਣਾ ਭਾਈ। ਅੱਜ ਕੱਲ੍ਹ ਨਵਾਂ ਹੀ ਸਿਸਟਮ ਚੱਲਿਆ, ਤੁਸੀਂ ਦੇਖਿਆ ਹੋਵੇਗਾ, ਕਾਲੇ ਕਾਲੇ ਜਿਹੇ ਮੋਤੀ ਨੇ ਇੱਕ ਧਾਗੇ ਦੇ ਅੰਦਰ, ਵਿੱਚ ਇੱਕ ਨੀਲੀ ਜਿਹੀ ਅੱਖ ਹੁੰਦੀ ਹੈ। ਹੁੰਦਾ ਜੀ? ਹੈ ਤੇ ਨਹੀਂ ਕਿਸੇ ਦੇ ਹੱਥ 'ਚ? ਹੈ ਤੇ ਲਾ ਦਿਓ ਹੁਣੇ ਹੀ ਆ ਇਹਦੇ ਤੇ ਵਿਸ਼ਵਾਸ ਕਰਕੇ। ਜੇ ਹੈਗਾ ਵਿਸ਼ਵਾਸ ਤੇ ਲਾ ਕੇ ਚੱਲ ਜਾਓ ਅੱਜ ਇੱਥੇ ਹੀ, ਨਹੀਂ ਹੈਗਾ ਮੇਰੇ ਵੱਲੋਂ 5-7 ਹੋਰ ਪਾ ਲਿਓ। ਜੇ ਵਿਸ਼ਵਾਸ ਹੀ ਨਹੀਂ ਹੈਗਾ ਫਿਰ ਤੇ ਭਾਵੇਂ ਦੁਕਾਨ ਹੀ ਪੂਰੀ ਪਾ ਲਓ, ਫਿਰ ਤੇ ਕੋਈ ਫਾਇਦਾ ਹੀ ਨਹੀਂਗਾ। ਜਦੋਂ ਵਿਸ਼ਵਾਸ, ਜੇ ਵਿਸ਼ਵਾਸ ਹੈ ਲਾ ਕੇ ਜਾਇਓ ਅੱਜ, ਜਿਨ੍ਹਾਂ ਨੇ ਪਾਏ ਨੇ ਤਾਗੇ ਤੁਗੇ ਲਾਹ ਦਿਓ, ਸੱਟ ਦਿਓ ਬਾਹਰ। ਮਹਾਰਾਜ ਜੀ ਨੇ ਸਾਨੂੰ ਆਹ ਬਖਸ਼ਿਆ ਜੀ, ਆਹ ਬਖਸ਼ੀ ਹੈ ਸਾਨੂੰ ਮਹਾਰਾਜ ਨੇ, ਆਹ ਬਖਸ਼ਿਆ ਵੀ ਆਹ ਪਾਓ, ਆਹ ਕੜੇ ਬਖਸ਼ੇ ਨੇ ਮਹਾਰਾਜ ਨੇ ਸਾਨੂੰ, ਆਹ ਦਸਤਾਰੇ ਬਖਸ਼ੇ ਨੇ, ਆਹ ਬਖਸ਼ਿਆ ਸਾਨੂੰ ਸਾਰਾ ਕੁਝ ਵੀ ਆਹ ਚੀਜ਼ਾਂ ਤੈਨੂੰ ਸੇਫ ਰੱਖਣਗੀਆਂ, ਆਹ ਚੜ੍ਹਦੀ ਕਲਾ 'ਚ ਰੱਖਣੀਆਂ। ਆਪਾਂ ਇਹ ਛੋਟੀ ਜਿਹੀ ਚੀਜ਼ਾਂ ਦੇ ਨਾਲ ਆਪਣੇ ਆਪ ਨੂੰ ਬਚਾ ਨਹੀਂ ਸਕਦੇ ਭਾਈ। ਰੋ ਵਿਚਾਰ। ਫਿਰ ਅਗਲੀ ਪੰਕਤੀ ਦੇ ਅੰਦਰ ਕਿਰਪਾ ਕੀਤੀ ਭਾਈ ਸਾਹਿਬ ਜੀ ਨੇ, ਪਾਰ ਬ੍ਰਹਮ ਪੂਰਨ ਬ੍ਰਹਮ ਗਿਆਨ ਧਿਆਨ ਗੁਰ ਸਿੱਖ ਸਿਆਣੈ। ਕਹਿੰਦੇ ਗੁਰੂ ਦੇ ਸਿੱਖ ਕੀ ਕਰਦੇ ਨੇ? ਗਿਆਨ ਧਿਆਨ ਕਰਕੇ ਸਾਰੇ ਪਾਸੇ ਉਸ ਪਾਰ ਬ੍ਰਹਮ ਨੂੰ ਹੀ ਦੇਖਦੇ ਨੇ। ਗਿਆਨ ਹਾਸਲ ਕਰਕੇ ਸਤਿਗੁਰ ਦੀ ਗੁਰਬਾਣੀ ਪੜ੍ਹ ਕੇ ਪਾਰ ਬ੍ਰਹਮ ਪੂਰਨ ਬ੍ਰਹਮ, ਪੂਰਨ ਬ੍ਰਹਮ ਭਾਵ ਸਾਰੇ ਪਾਸੇ ਕਿਵੇਂ ਕਰਦੇ ਨੇ? ਗਿਆਨ ਧਿਆਨ ਗੁਰਮੁਖ ਸਿਆਣਾ। ਸਿਆਣੇ ਦਾ ਅਰਥ ਹੁੰਦਾ ਜੀ ਪਹਿਚਾਣ ਕਰ ਲੈਣੀ। ਗਿਆਨ ਧਿਆਨ ਦੀ ਪਹਿਚਾਣ ਕਰਕੇ ਸਾਰੇ ਪਾਸੇ ਰੱਬ ਨੂੰ ਦੇਖਦੇ ਨੇ ਵੀ ਇਹਦੇ 'ਚ ਵੀ ਰੱਬ ਹੈ, ਇਹਦੇ 'ਚ ਵੀ ਰੱਬ ਹੈ, ਹਰ ਪਾਸੇ ਰੱਬ ਹੈ। ਆਹ ਚੀਜ਼ ਨੂੰ ਉਹ ਸਮਝਦੇ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਹੈ ਸਭੈ ਘਟ ਰਾਮ ਬੋਲੇ ਰਾਮਾ ਬੋਲੇ ਰਾਮ ਬਿਨਾ ਕੋ ਬੋਲੇ ਰੇ। ਉਹਨਾਂ ਨੂੰ ਪਤਾ ਲੱਗ ਜਾਂਦਾ ਸਭ ਮੈਂ ਜੋਤ, ਬੋਲੋ ਭਾਈ ਸਭ ਮੈਂ ਜੋਤ। ਸੋਹਿਲਾ ਸਾਹਿਬ ਦੀ ਪੰਕਤੀ ਹੈ ਜੀ, ਪੜ੍ਹਦੇ ਹੋ ਸਾਰੇ? ਪੜ੍ਹਦੇ ਹੋ? ਜਿਹੜੇ ਨਹੀਂ ਪੜ੍ਹਦੇ ਪੜ੍ਹਿਆ ਕਰੋ, ਰੋਜ਼ ਰਾਤ ਨੂੰ ਪੜ੍ਹ ਕੇ ਸੋਇਆ ਕਰੋ। ਕਿੰਨਾ ਕੁ ਟਾਈਮ ਲੱਗਦਾ? 5 ਤੋਂ 6 ਮਿੰਟ ਲੱਗਦੇ ਹੋਣਗੇ, ਇੰਨਾ ਕੁ ਸਮਾਂ ਲੱਗਦਾ, ਪੜ੍ਹਿਆ ਕਰੋ ਰੋਜ਼। ਮਹਾਰਾਜ ਕਹਿੰਦੇ ਸਭ ਮੈਂ ਜੋਤ, ਜੋਤ ਹੈ ਸੋਏ। ਮੇਰੇ ਅੰਦਰ ਵੀ, ਤੁਹਾਡੇ ਅੰਦਰ ਵੀ, ਉਹਨਾਂ ਦੇ ਅੰਦਰ ਵੀ, ਸਾਰਿਆਂ ਦੇ ਅੰਦਰ ਉਹੀ ਜੋਤ ਹੈ। ਤੇ ਫਿਰ ਮੈਂ ਵੱਖਰਾ ਗਿਆਨੀ ਕਿਵੇਂ ਬਣ ਗਿਆ? ਤੁਸੀਂ ਵੀ ਤੇ ਗਿਆਨੀ ਹੋ, ਆਪਾਂ ਸਾਰੇ ਵੀ ਤੇ ਗਿਆਨੀ ਆ। ਐ ਆਪਾਂ ਪਹਿਚਾਣ ਲੈਣਾ ਭਾਈ। ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਕਹਿੰਦੇ ਆ, ਭੈ ਕਾਹੂ ਕੋ ਦੇਤ ਨੈ ਪੈਮਾਨ ਧਿਆਨ, ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਵਖਾਣ। ਨਾ ਕਿਸੇ ਤੋਂ ਡਰਦਾ, ਨਾ ਕਿਸੇ ਨੂੰ ਡਰਾਉਂਦਾ, ਆਹ ਗਿਆਨੀਆਂ ਦੀ ਨਿਸ਼ਾਨੀ ਹੈ, ਆਹ ਗਿਆਨੀਆਂ ਦੀ ਨਿਸ਼ਾਨੀ ਹੈ। ਇਸ ਲਈ ਭਾਈ ਆਪਾਂ ਗਿਆਨਵਾਨ ਬਣੀਏ, ਆਪਾਂ ਸੋਝੀ ਕਰੀਏ, ਆਪਾਂ ਸਤਿਗੁਰਾਂ ਦੇ ਪਾਵਨ ਬਚਨ ਗੁਰਬਾਣੀ ਦੇ ਵਿੱਚੋਂ ਆਪਾਂ ਉਦਾਹਰਨਾਂ ਲੈ ਕੇ ਸਮਝਿਆ, ਬੜਾ ਆਪਣੇ ਜੀਵਨ ਦੇ ਅੰਦਰ ਬਦਲਾਅ ਲਿਆਉਣ ਦੀ ਕੋਸ਼ਿਸ਼ ਕਰਦੇ ਹਾਂ। ਭਾਈ ਗੁਰਦਾਸ ਸਾਹਿਬ ਜੀ ਨੇ ਵੀ ਪਾਵਨ ਵਾਰ ਦੇ ਅੰਦਰ 6 ਨੰਬਰ ਵਾਰ ਦੇ ਵਿੱਚ 8 ਨੰਬਰ ਪੌੜੀ ਦੇ ਵਿੱਚ ਭਾਈ ਸਾਹਿਬ ਜੀ ਨੇ ਵੀ ਸਾਨੂੰ ਇਹ ਸਮਝਾਇਆ, ਭਾਈ ਆਹ ਗਿਆਨੀਆਂ ਦੇ ਲੱਛਣ ਨੇ, ਇਹ ਆਪਣੇ ਅੰਦਰ ਆਪਾਂ ਲੈ ਕੇ ਆਈਏ, ਆਪਣੇ ਅੰਦਰ ਲੈ ਕੇ ਆਈਏ। ਸਾਧ ਸੰਗਤ ਮਿਲ ਪਤ ਪਰਵਾਣੈ, ਸਤ ਸੰਗਤ ਦੇ ਵਿੱਚ ਮਿਲ ਕੇ ਅਸੀਂ ਇੱਜ਼ਤਾਂ ਪ੍ਰਾਪਤ ਕਰ ਲੈਂਦੇ ਹਾਂ। ਪਾਪੀ ਬੰਦਿਆਂ ਦਾ ਵੀ ਉਧਾਰ ਹੋ ਜਾਂਦਾ, ਆਪਾਂ ਉਧਾਰ ਕਰਵਾ ਲਈਏ ਭਾਈ, ਆਪਣਾ ਚੜ੍ਹਦੀ ਕਲਾ ਦਾ ਜੀਵਨ ਆਪਾਂ ਆਪਣਾ ਬਤੀਤ ਕਰੀਏ। ਪਹਿਲਾਂ ਇਹ ਪੰਕਤੀ ਆਪਾਂ ਪੜ੍ਹੀ ਸੀ, ਇਹ ਪੰਕਤੀ ਪੜ੍ਹ ਕੇ ਸਮਾਪਤੀ ਕਰੀਏ, ਕੋਈ ਰਸਨਾ ਵਾਂਝੀ ਨਾ ਰਵੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਬਚਨ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੇ ਵਿੱਚ ਆਪਾਂ ਪੜ੍ਹਦੇ ਹਾਂ, ਰਹਿਰਾਸ ਸਾਹਿਬ ਦਾ ਪਾਵਨ ਬਚਨ ਹੈ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਜੀ। ਸਤ ਗੱਜ ਕੇ ਗੱਜ ਕੇ ਸਤ ਸੰਗਤ ਮੇਰੇ ਮਾਧੋ ਜੀ, ਮੇਰੇ ਮਾਧੋ ਜੀ, ਮੇਰੇ ਗੱਜ ਕੇ, ਗੱਜ ਕੇ। ਮਾਧੋ ਜੀ, ਮੇਰੇ ਮਾਧੋ ਜੀ, ਮਾਧੋ ਜੀ। ਸਤ ਸੰਗਤ ਮਿਲੇ ਸੋ ਤਰਿਆ, ਮੇਰੇ ਮਾਧੋ ਜੀ। ਸਤ ਉਧਾਰ ਹੋ ਜਾਂਦਾ, ਆਪਾਂ ਤਰ ਜਾਂਦੇ ਹਾਂ ਭਾਈ। ਸਤ ਸੰਗਤ ਕਰਿਆ ਕਰੀਏ। ਸਤਿਗੁਰੂ ਸਾਰਿਆਂ ਨੂੰ ਚੜ੍ਹਦੀਆਂ ਕਲਾ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਵਾਜਦੇ ਰਹਿਣ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ। ਕੋਟਾਨ ਕੋਟਾਨ ਸ਼ੁਕਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਆਪ ਰੱਬ ਵਰਗੀਆਂ ਸੰਗਤਾਂ ਦੇ ਦੀਦਾਰ ਕਰਾਏ। ਇਸੇ ਤਰ੍ਹਾਂ ਸਤਿਗੁਰੂ ਸਾਹਿਬ ਸੇਵਾਵਾਂ ਬਖਸ਼ਿਸ਼ ਕਰਕੇ ਨਿਵਾਜਦੇ ਰਹਿਣ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ। ਪਿਆਰ ਸਹਿਤ ਗੱਜ ਕੇ ਫਤਿਹ ਬੁਲਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੂਹ ਸਾਧ ਸੰਗਤ ਦੀ।